ਇਹਦੇ ਵਿੱਚ ਕਪੂਰਥਲੇ ਦੇ ਵਿੱਚ ਘੱਟੋ ਘੱਟ 125 ਟਰੈਕਟਰ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ ਅਜੇ ਆ ਰਿਹਾ, ਗਿਣਤੀ ਵੱਧ ਸਕਦੀ ਹੈ। ਤੇ ਨਾਲ ਸਾਡੇ ਭਰਾਤਰੀ ਜਥੇਬੰਦੀਆਂ ਜਿਵੇਂ ਕਿਰਤੀ ਕਿਸਾਨ ਯੂਨੀਅਨ, ਦੀਪ ਸਿੰਘ ਵਾਲਾ ਜਿਹਦੇ ਜਨਰਲ ਸਕੱਤਰ ਹੈ, ਉਹ ਆ ਰਹੀ ਹੈ। ਤੇ ਬਹੁਤ ਵੱਡੀ ਪੱਧਰ ਤੇ ਟਰੈਕਟਰ ਪਹੁੰਚ ਰਿਹਾ, ਘੱਟੋ ਘੱਟ 300-400 ਟਰੈਕਟਰ ਜਿਹੜਾ ਕਪੂਰਥਲੇ ਦੇ ਅੰਦਰ ਸਿਰਫ ਇਹ ਜ਼ਿਲ੍ਹੇ ਦੇ ਅੰਦਰ ਆ ਦੋ ਜਥੇਬੰਦੀਆਂ ਦਾ। ਤੇ ਜਿਹੜੇ ਬਾਕੀ ਤਹਿਸੀਲਾਂ ਦੇ ਵਿੱਚ ਟਰੈਕਟਰ ਮਾਰਚ ਹੋ ਰਹੀ ਆ, ਉਹ ਵੱਖਰੀ ਆ, ਔਰ ਜਿਹੜੇ ਗੈਰ ਰਾਜਨੀਤਿਕ ਵਾਲਿਆਂ ਵੱਲੋਂ ਐਮਪੀਆਂ ਦੇ ਤੇ ਘਰਾਂ ਦੇ ਮੂਹਰੇ ਜਿਹੜੇ ਟਰੈਕਟਰ ਖੜੇ ਕੀਤੇ ਆ, ਉਹ ਵੱਖਰੇ ਆ। ਮੋਟਿਵ, ਸਭ ਤੋਂ ਪਹਿਲਾ ਮੋਟਿਵ ਦਾ ਕੌਮੀ ਨੀਤੀ ਖਰੜਾ ਜਿਹੜਾ ਭਾਰਤ ਸਰਕਾਰ ਨੇ ਪੰਜਾਬ ਸਰਕਾਰ ਨੂੰ ਭੇਜਿਆ, ਉਹ ਜਥੇਬੰਦੀਆਂ ਨੇ ਜਦੋਂ ਸਮਝ ਬਣਾਈ ਆ, ਉਹ ਕਹਿੰਦੇ ਇਹ ਕਾਲੇ ਕਾਨੂੰਨਾਂ ਨਾਲੋਂ ਵੀ ਵੱਧ ਘਾਤਕ ਹੈ, ਕਿਉਂਕਿ ਉਹਦੇ ਵਿੱਚ ਸਾਇਲੋਜ਼ ਜਿਹੜੇ ਸਟੋਰ ਆ ਔਰ ਹੋਰ ਗੋਦਾਮ ਹੈ, ਉਹਨਾਂ ਨੂੰ ਮੰਡੀਆਂ ਦਾ ਰੂਪ ਧਾਰਨ ਕਰਨ ਵਾਸਤੇ ਕਿਹਾ ਉਹਨਾਂ ਨੇ। ਤੇ ਜਦੋਂ ਉਹਨਾਂ ਦੇ ਵਿੱਚ ਮੰਡੀਆਂ ਬਣ ਗਈਆਂ, ਉਹ ਵਪਾਰੀ, ਇੱਕ ਇਹ ਗੱਲ ਵੀ ਕਹੀ ਹੈ ਕਿ ਇੱਕ ਵਪਾਰੀ ਜਿਹੜਾ ਜੇ ਕਪੂਰਥਲੇ ਵੀ ਉਹਦਾ ਆਪਣਾ ਰਜਿਸਟ੍ਰੇਸ਼ਨ ਕਰਾਉਂਦਾ ਤਾਂ ਪੂਰੇ ਪੰਜਾਬ ਦੇ ਵਿੱਚ ਉਹ ਮਾਲ ਆਪਣਾ ਖਰੀਦ ਸਕਦਾ। ਇਸ ਤਰੀਕੇ ਦੇ ਨਾਲ ਜਿਹੜੀਆਂ ਆਹ ਰਵਾਇਤੀ ਮੰਡੀਆਂ ਪਹਿਲਾਂ ਬਣੀਆਂ ਹੋਈਆਂ, ਜਿਹਦੇ ਨਾਲ ਪੰਜਾਬ ਦਾ ਵਿਕਾਸ ਹੁੰਦਾ, ਪੰਜਾਬ ਦੀਆਂ ਸੜਕਾਂ ਬਣਦੀਆਂ ਤੇ ਹੋਰ ਬਹੁਤ ਸਾਰੇ ਕਰਮਚਾਰੀ ਜਿਹੜੇ ਇੱਥੇ ਕੰਮ ਕਰਦੇ ਆ, ਆੜ੍ਹਤੀਆ ਜਿਹੜਾ ਉਹ ਵਿੱਚੋਂ ਬਿਲਕੁਲ ਬਾਹਰ ਜਾਊਗਾ ਔਰ ਲੇਬਰ ਜਿਹੜੀ ਆ, ਜਿਹੜੀ ਆੜ੍ਹਤੀਆ ਦੇ ਨਾਲ ਕੰਮ ਕਰਦੀ ਆ, ਉਹ ਵੀ ਇਹਦੇ ਵਿੱਚੋਂ ਮਨਫੀ ਹੋ ਜੂਗੀ। ਸੋ ਇਹ ਬਹੁਤ ਵੱਡਾ ਨੁਕਸਾਨ ਜਿਹੜਾ ਇਹ ਇੱਕੋ ਹੀ ਜਿਹੜਾ ਬਿੱਲ ਆ ਉਹਦੇ ਨਾਲ ਹੋ ਰਿਹਾ ਤੇ ਉਹਦੇ ਨਾਲ ਮੰਡੀਆਂ ਖਤਮ ਹੋ ਜਾਣੀਆਂ। ਫਿਰ ਅਗਲੇ ਆਪਣੀ ਮਰਜ਼ੀ ਮੁਤਾਬਕ ਉਹ ਕਿਸਾਨਾਂ ਨੂੰ ਰੇਟ ਦਿਆ ਕਰਨਗੇ। ਉਹਦੇ ਵਿੱਚ ਵੈਰਾਈਟੀਜ਼ ਆ ਜਾਣੀਆਂ, ਉਹਦੇ ਵਿੱਚ ਜਿੱਦਾਂ ਗ੍ਰੇਡ ਆ ਜਾਣੇ ਆ ਵੀ ਚੰਗੇ ਗ੍ਰੇਡ ਦਾ ਆਹ ਰੇਟ ਆ, ਮਾੜੇ ਗ੍ਰੇਡ ਦਾ ਆਹ ਆ, ਔਰ ਜਿਹੜੇ ਫੋਰਥ ਗ੍ਰੇਡ ਆ ਉਹਨਾਂ ਨੇ ਉਹ ਭੰਗ ਦੇ ਪਾੜੇ ਉਹ ਲੈਣਾ। ਹੁਣ ਸਾਡੀ ਜਿਹੜੀ ਫਸਲ ਆ ਉਹ ਇੱਕੋ ਗ੍ਰੇਡ ਦੇ ਵਿੱਚ ਵਿਕਦੀ ਆ, ਕਿਉਂਕਿ ਇਹ ਫਸਲ ਜਿਹੜੀ ਆ ਕੁਦਰਤ ਦੇ ਨਿਯਮਾਂ ਅਨੁਸਾਰ ਪੈਦਾ ਹੁੰਦੀ ਆ। ਇਹਨੂੰ ਕਿਸਾਨ ਨੇ ਤਾਂ ਪਾਣੀ ਖਾਦ ਦੇਣਾ ਹੁੰਦਾ, ਪਰ ਇਹਨੂੰ ਪਾਲਣਾ ਇਸ ਮੌਸਮ ਨੇ ਪਾਲਣਾ ਹੁੰਦਾ। ਮੌਸਮ ਮੁਤਾਬਕ ਫਸਲ ਹੁੰਦੀ ਆ, ਜਿਹਨੂੰ ਆਪਾਂ ਕੁਦਰਤ ਕਹਿ ਸਕਦੇ ਵੀ ਕੁਦਰਤ ਪਾਲਦੀ ਇਹਨੂੰ। ਤੇ ਉਹਦੇ ਵਿੱਚ ਦਾਣਾ ਤਿਆਰ ਹੋਣਾ, ਗ੍ਰੇਡਾਂ ਮੁਤਾਬਕ ਤਿਆਰ ਹੋਣਾ, ਇਹ ਕੁਦਰਤ ਦੇ ਵੱਸ ਆ, ਇਹ ਕਿਸਾਨ ਦੇ ਵੱਸ ਨਹੀਂ ਆ। ਉਹਦੇ ਵਿੱਚ ਬਹੁਤ ਘਾਟਾ ਜਿਹੜਾ ਉਹ ਕਿਸਾਨ ਨੂੰ ਪੈਣਾ ਜਦੋਂ ਇਹ ਗ੍ਰੇਡਾਂ ਦੇ ਵਿੱਚ ਫਸਲ ਲੈਣੀ ਸ਼ੁਰੂ ਕਰ ਦਿੱਤੀ।
ਰਾਣਾ ਜੀ, ਕੁੱਲ ਕਿੰਨੀਆਂ ਜਥੇਬੰਦੀਆਂ ਜਿਹੜੀਆਂ ਅੱਜ ਟਰੈਕਟਰ ਮਾਰਚ ਇੱਥੋਂ ਕੱਢ ਰਹੀਆਂ?
ਵੈਸੇ ਤਾਂ ਸੰਯੁਕਤ ਮੋਰਚੇ ਦੀਆਂ ਜਿਹੜੀਆਂ 37 ਜਥੇਬੰਦੀਆਂ ਔਰ ਗੈਰ ਰਾਜਨੀਤਿਕ ਦੀਆਂ ਜਿਹੜੀਆਂ ਪੰਜ ਜਥੇਬੰਦੀਆਂ ਪੰਜਾਬ ਦੀਆਂ, ਇਹ ਕਾਲ ਹੈਗੀ ਆ ਭਾਰਤ ਭਰ ਦੀ, ਆਲ ਇੰਡੀਆ ਕਿਸਾਨ ਸਭਾ ਵੱਲੋਂ ਇਹ ਜਿਹੜੀ ਆ ਸੰਯੁਕਤ ਮੋਰਚੇ ਵੱਲੋਂ ਕਾਲ ਆ। ਪਰ ਕਪੂਰਥਲੇ ਦੇ ਵਿੱਚ ਇੱਥੇ ਦੋ ਜਥੇਬੰਦੀਆਂ ਜਿਹੜੀਆਂ ਸ਼ਹਿਰ ਦੇ ਵਿੱਚ ਕਰ ਰਹੀਆਂ ਟਰੈਕਟਰ ਮਾਰਚ, ਉਹਦੇ ਵਿੱਚ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਗਰੁੱਪ ਤੇ ਕਿਰਤੀ ਕਿਸਾਨ ਯੂਨੀਅਨ ਪੰਜਾਬ।
ਤੁਹਾਨੂੰ ਲੱਗ ਨਹੀਂ ਰਿਹਾ ਕਿ ਪਿਛਲੇ ਸਮੇਂ ਜਦੋਂ ਟਰੈਕਟਰ ਮਾਰਚ ਕੱਢਦੇ ਸੀਗੇ ਤੇ ਹਜ਼ਾਰਾਂ ਦਾ, ਲੱਖਾਂ ਦਾ ਇਕੱਠ ਹੋ ਜਾਂਦਾ ਸੀ, ਅੱਜ ਕੋਈ ਦੇਖ ਨਹੀਂ ਰਹੇ ਵੀ ਘੱਟ ਕਿਸਾਨ ਆਏ ਆ, ਕਾਰਨ?
ਨਹੀਂ, ਉਹ ਤੁਹਾਡਾ ਨਜ਼ਰੀਆ ਹੋ ਸਕਦਾ ਹੈ, ਲੋਕਾਂ ਦਾ ਨਜ਼ਰੀਆ ਹੋ ਸਕਦਾ, ਪਰ ਸਾਡੀ ਜਥੇਬੰਦੀ ਦੇ ਟਰੈਕਟਰ ਅੱਗੇ ਨਾਲੋਂ ਘੱਟੋ ਘੱਟ 50-60 ਟਰੈਕਟਰ ਜ਼ਿਆਦੇ ਆ। ਔਰ ਸਾਨੂੰ ਇਹ ਵੀ ਗੱਲ ਨਾਲ ਆ ਕਿ ਜਿਹੜਾ ਅਸੀਂ ਇੰਨਾ ਜ਼ੋਰ ਲਾ ਕੇ ਟਰੈਕਟਰ ਅੱਗੇ ਕੰਮ ਕਰਦੇ ਆ, ਐਤਕੀ ਬਿਲਕੁਲ ਸ਼ਾਂਤ ਹੋ ਕੇ ਸੰਯੁਕਤ ਮੋਰਚੇ ਦਾ ਜਿਵੇਂ ਦੇ ਜਿਵੇਂ ਦਾ ਸੁਨੇਹਾ ਉਹ ਅਗਾਂਹ ਗਰੁੱਪਾਂ ਵਿੱਚ ਪਹੁੰਚਾਇਆ, ਕਿਤੇ ਅਸੀਂ ਐਕਸਟਰਾ ਜ਼ੋਰ ਨਹੀਂ ਲਾਇਆ। ਕਿਸਾਨ ਆਪਣੇ ਆਪ ਜਾਗਰੂਕ ਆ, ਸਾਡੇ ਜਥੇਬੰਦੀ ਵਿੱਚ ਤਾਂ ਬਹੁਤ ਬੜ੍ਹਾਵਾ।
ਸੰਯੁਕਤ ਮੋਰਚੇ ਨੇ 26 ਜਨਵਰੀ ਹੀ ਕਿਉਂ ਜਿਹੜਾ ਨਿਸ਼ਚਿਤ ਕੀਤਾ ਵਾ ਟਰੈਕਟਰ ਮਾਰਚ?
26 ਜਨਵਰੀ ਦੇ ਨਾਲ ਇਤਿਹਾਸ ਜੁੜਦਾ, ਜਦੋਂ 2021 ਦੇ ਵਿੱਚ, 2021 ਦੇ ਵਿੱਚ ਸੰਯੁਕਤ ਮੋਰਚਾ ਦਿੱਲੀ ਕਾਲ ਦਿੰਦਾ ਕਿ ਅਸੀਂ ਟਰੈਕਟਰ ਮਾਰਚ 26 ਦੀ ਪਰੇਡ ਨੂੰ ਲੈ ਕੇ ਕਰਾਂਗੇ, ਤੇ ਉਸ ਵੇਲੇ ਸਰਕਾਰ ਨੇ ਇੱਕ ਖਰੜ ਪਾਉਣ ਦੀ ਕੋਸ਼ਿਸ਼ ਕੀਤੀ ਸੀਗੀ ਤੇ ਉਹ ਇੱਕ ਇਤਿਹਾਸ ਬਣਿਆ ਸੀਗਾ ਜਿਹਦੇ ਵਿੱਚ ਇਹਨਾਂ ਨੇ ਬਿਲਕੁਲ ਸਰਕਾਰ ਨੇ ਐਸੀ ਚਾਲ ਚਲਾਈ ਸੀ ਕਿ ਉਹ ਜਿਹੜਾ ਤਾਰਪੀਡੋ ਕਰਨ ਦੀ ਕੋਸ਼ਿਸ਼ ਕੀਤੀ ਮੋਰਚੇ ਨੂੰ।
ਕਿਉਂਕਿ ਕਈ ਲੋਕ ਇਸ ਗੱਲ ਨੂੰ ਲੈਂਦੇ ਆ ਕਿ 26 ਜਨਵਰੀ 1950 ਨੂੰ ਦੇਸ਼ ਦਾ ਸੰਵਿਧਾਨ ਜਿਹੜਾ ਲਾਗੂ ਹੋਇਆ ਸੀ ਤੇ ਕਿਸਾਨਾਂ ਦੇ ਮਗਰ ਜਿਹੜੀਆਂ ਵਾ ਏਜੰਸੀਆਂ ਦਾ ਹੱਥ ਵਾ, ਉਹ 26 ਜਨਵਰੀ ਨੂੰ ਹੀ ਇਹ ਜਿਹੜੇ ਰੋਸ ਵਿਖਾਵੇ ਕਰਦੀਆਂ, ਸੰਵਿਧਾਨ ਉਸ ਦਿਨ ਲਾਗੂ ਹੋਇਆ ਸੀ। ਕੀ ਕਹਿਣਾ ਇਸ ਤੇ?
ਨਹੀਂ, ਜੇ ਤੁਸੀਂ ਸੰਵਿਧਾਨ ਵਾਲੇ ਦਿਨ ਹੀ, ਜੇ ਸਰਕਾਰਾਂ ਜਾਂ ਏਜੰਸੀਆਂ ਸੰਵਿਧਾਨ ਵਾਲੇ ਦਿਨ ਹੀ ਜਥੇਬੰਦੀਆਂ ਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਕਰਨਗੀਆਂ, ਆਪਣੇ ਕੁਝ ਬੰਦੇ ਖਰੀਦ ਕੇ ਉੱਥੇ ਤੁਸੀਂ ਤੋੜਨ ਦੀ ਕੋਸ਼ਿਸ਼ ਕਰੋਗੇ ਮੋਰਚੇ ਨੂੰ, ਤਾਂ ਉਹ ਫਿਰ ਸਾਡਾ ਇਤਿਹਾਸ ਬਣਦਾ ਨਾ। ਫਿਰ ਅਸੀਂ ਉਹ ਦਿਨ ਤਾਂ ਚੁਣਿਆ ਕਿ ਤੁਸੀਂ ਗਣਤੰਤਰ ਦਿਵਸ ਦੇ ਨਾਲ ਮਜ਼ਾਕ ਕਰਦੇ ਹੋ, ਅਸੀਂ ਗਣਤੰਤਰ ਦਿਵਸ ਦੀ ਪੂਜਾ ਕਰਦੇ ਕਹ ਲਓ, ਜਾਂ ਅਸੀਂ ਗਣਤੰਤਰ ਦਿਵਸ ਨੂੰ
ਭਾਰਤ ਦੇ ਸੰਵਿਧਾਨ ਤੇ ਕੋਈ ਵਿਸ਼ਵਾਸ ਨਹੀਂ?
ਭਾਰਤ ਦੇ ਸੰਵਿਧਾਨ ਤੇ ਵਿਸ਼ਵਾਸ ਕਰਕੇ ਤੇ 26 ਚੁਣੀ ਗਈ ਹੈ ਨਾ। ਉਹਨਾਂ ਨੂੰ ਜਿਹੜੇ ਇਹਦੇ ਵਿੱਚ ਖਰੜ ਪਾਉਂਦੇ ਆ, ਉਹਨਾਂ ਨੂੰ ਵਿਸ਼ਵਾਸ ਨਹੀਂ, ਉਹ ਕੇਵਲ ਝੰਡੇ।
15 ਅਗਸਤ 1947 ਨੂੰ ਦੇਸ਼ ਦੀ ਵੰਡ ਹੋਈ, 15 ਅਗਸਤ ਨੂੰ ਕਿਉਂ ਨਹੀਂ ਰੋਸ ਮਾਰਚ ਕੱਢਿਆ ਜਾਂਦਾ?
ਦਰਅਸਲ ਉਹ ਸਾਡੇ ਨਾਲ ਇਤਿਹਾਸ ਜੁੜਿਆ ਨਹੀਂ ਦਿੱਲੀ। ਦਿੱਲੀ ਜੁੜਿਆ ਇਤਿਹਾਸ ਸਾਡੇ ਨਾਲ 26 ਨੂੰ, 26 ਜਨਵਰੀ ਨੂੰ ਸਾਡੇ ਨੂੰ ਜਿਹੜਾ ਸੰਘਰਸ਼ ਸੀਗਾ, ਉਹਨੂੰ ਆਪਣੇ ਤਰੀਕੇ ਦੇ ਨਾਲ ਇਹਨਾਂ ਨੇ ਤਾਰਪੀਡੋ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਸਮਝਦਾਰ ਜਥੇਬੰਦੀਆਂ ਨੇ ਉਹਦੇ ਵਿੱਚ ਪੂਰੀ ਸਮਝ ਬਣਾ ਕੇ ਉਸ ਸੰਘਰਸ਼ ਨੂੰ ਲੜਿਆ ਔਰ ਜਿੱਤਿਆ।